ਬਰਮ ਸਤਕਾਰ ਜੋ ਗੁਰੂ ਸਵਾਰੀ ਸਰਵਤ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇਤਿਹਾਸ ਦਾ ਉਹ ਪੱਖ ਪੇਸ਼ ਕੀਤਾ ਜਾ ਰਿਹਾ ਹੈ ਜਿਸ ਸਮੇਂ ਸਤਗੁਰੂ ਮਹਾਰਾਜ ਸਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਾਹੇ ਸ਼ਨਸ਼ਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਨਸ਼ਾ ਗੁਰੂ ਗੋਬਿੰਦ ਸਿੰਘ ਹੱਕ ਹੱਕ ਅਕਾ ਗੁਰੂ ਗੋਬਿੰਦ ਸਿੰਘ ਉਹ ਮਹਾਨ ਗੁਰੂ ਸਾਬੋ ਕੀ ਤਲਵੰਡੀ ਵਿੱਚ ਬੈਠੇ ਹੋਏ ਹਨ ਅਤੇ ਭਾਈ ਡੱਲਾ ਚਰਨਾਂ ਵਿੱਚ ਆਇਆ ਜਦੋਂ ਚਰਨਾਂ ਵਿੱਚ ਆਇਆ ਤੇ ਸਤਿਗੁਰੂ ਜੀ ਦੇ ਨਾਲ ਵਿਚਾਰ ਵਟਾਂਦਰਾ ਕਰਦਾ ਰਿਹਾ ਜਦੋਂ ਸਤਿਗੁਰੂ ਜੀ ਨੇ ਦੱਸਿਆ ਕਿ ਛੋਟੇ ਸਹਿਬਜ਼ਾਦਿਆਂ ਨੂੰ ਨੀਆਂ ਵਿੱਚ ਚਣਵਾ ਕੇ ਸਰਹੰਦ ਦੇ ਸੂਬੇ ਵਜ਼ੀਰ ਖਾਨ ਨੇ ਸ਼ਹੀਦ ਕੀਤਾ ਵੱਡੇ ਸਾਹਿਬ ਜਾਦੇ ਬਾਬਾ ਅਜੀਤ ਸਿੰਘ ਬਾਬਾ ਜੋਹਾਰ ਸਿੰਘ ਚਮਕੌਰ ਦੀ ਗੜੀ ਅੰਦਰ ਸ਼ਹੀਦ ਹੋਏ ਤੇ ਦੱਲੇ ਕੋਲੋਂ ਰਿਹਾ ਨਾ ਗਿਆ ਦੱਲਾ ਕਹਿਣ ਲੱਗਾ ਸਤਿਗੁਰ ਜੀ ਜੇ ਕਿਤੇ ਉਸ ਸਮੇਂ ਮੈਨੂੰ ਯਾਦ ਕਰ ਲੰਦੇ ਤੇ ਤੁਹਾਡੇ ਪੁੱਤਰਾਂ ਦੀ ਸ਼ਹੀਦੀ ਸ਼ਹੀਦੀ ਨਾ ਹੁੰਦੀ ਉਸ ਸਮੇਂ ਮੈਨੂੰ ਯਾਦ ਕਰ ਲੰਦੇ ਤੇ ਮੁਗਲ ਹਕੂਮਤ ਤੁਹਾਡੇ ਤੇ ਚੜ੍ਹ ਕੇ ਹੀ ਨਾ ਆਂਦੀ ਕਿਉਂਕਿ ਹਰ ਜੂ ਹੰਕਾਰ ਨਾ ਭਾਵੀ ਵੇਦਕੂਕ ਸੁਣਾਵੇ ਦੇ ਮਹਾਵਾਕ ਅਨੁਸਾਰ ਸਤਿਗੁਰੂ ਜੀ ਕਹਿਣ ਲੱਗੇ ਡਲਿਆ ਨਾ ਅਜੇ ਤਾਰ ਟੁੱਟੀ ਏ ਤੇ ਨਾ ਰਾਗ ਮੁੱਕਿਆ ਕੋਈ ਗੱਲ ਨਹੀਂ ਅਜੇ ਬੜੇ ਸਮੇਂ ਆਉਣੇ ਨੇ ਤੇ ਤੇਰੇ ਨੌਜਵਾਨਾਂ ਦੀ ਵੀ ਪਰਖ ਕੀਤੀ ਜਾਏਗੀ ਪਤਾ ਲੱਗ ਜਾਏਗਾ ਕਿ ਕਿੰਨੀ ਕੁ ਕੁਰਬਾਨੀ ਕਰਨ ਵਾਲੇ ਹਨ ਇਦਾਂ ਵਿਚਾਰ ਵਟਾਂਦਰਾ ਹੋ ਰਿਹਾ ਹੈ ਉਤਨੀ ਦੇਰ ਨੂੰ ਲਾਹੌਰ ਦੇ ਰਹਿਣ ਵਾਲਾ ਸਿੱਖ ਬੰਦੂਕ ਲੈ ਕੇ ਆ ਗਿਆ ਅਤੇ ਆ ਕੇ ਬੰਦੂਕ ਦੀਆਂ ਸਿਫਤਾਂ ਕਰਨ ਲੱਗ ਪਿਆ ਕਹਿੰਦਾ ਮਹਾਰਾਜ ਇਹ ਬੜੀ ਮਿਹਨਤ ਦੇ ਨਾਲ ਤਿਆਰ ਕੀਤੀ ਹੈ ਇਸ ਨੂੰ ਸਿੱਕਾ ਢਾਲ ਕੇ ਅਤੇ ਅੱਗ ਦੇ ਵਿੱਚ ਢਾਲ ਢਾਲ ਕੇ ਗਾਲ-ਗਾਲ ਕੇ ਅੱਗ ਵਿੱਚ ਸਾੜ-ਸਾੜ ਕੇ ਲੋਹਾ ਇਹੋ ਜਿਹਾ ਫौलाਦ ਕੀਤਾ ਗਿਆ ਕਿ ਭਾਵੇਂ 50 ਘੰਟੇ ਵੀ ਲਗਾਤਾਰ ਚਲਦੀ ਰਹੇ ਇਹ ਬੰਦੂਕ ਗਰਮ ਨਹੀਂ ਹੁੰਦੀ ਹੁਣ ਸਤਗੁਰੂ ਜੀ ਕਹਿਣ ਲੱਗੇ ਠੀਕ ਹੈ ਭਾਈ ਬੜੀ ਮਿਹਨਤ ਮਿਹਨਤ ਦੇ ਨਾਲ ਬਣੀ ਹੋਈ ਆ ਲੱਗ ਰਹੀ ਹੈ ਸੋਹਣੀ ਆ ਤੇਰੀ ਬੰਦੂਕ ਤੇ ਉਹ ਸਿੱਖ ਸਿਫਤਾਂ ਕਰੀ ਜਾ ਰਿਹਾ ਹੈ ਇਧਰ ਭਾਈ ਡੱਲਾ ਸੁਣ ਰਿਹਾ ਤੇ ਸਤਗੁਰੂ ਜੀ ਕਹਿਣ ਲੱਗੇ ਕਿ ਕੋਈ ਗੱਲ ਨਹੀਂ ਅਸੀਂ ਹਥਿਆਰ ਤੇਰੀ ਇਹ ਸੇਵਾ ਪ੍ਰਵਾਨ ਕਰਦੇ ਹਾਂ ਪਰ ਅੱਜ ਤੱਕ ਸਾਡਾ ਅਸੂਲ ਹੈ ਕਿ ਅਸੀਂ ਕਦੇ ਵੀ ਹਥਿਆਰ ਨੂੰ ਪਰਖੇ ਤੋਂ ਬਿਨਾ ਆਪਣੇ ਕੋਲ ਨਹੀਂ ਰੱਖਿਆ ਇਸ ਕਰਕੇ ਇਹਦੀ ਪਰਖ ਕਰਾਂਗੇ ਤੇ ਭਾਈ ਢੱਲੇ ਵੱਲ ਇਸ਼ਾਰਾ ਕਰਕੇ ਸਤਗੁਰੂ ਜੀ ਕਹਿਣ ਲੱਗੇ ਢੱਲਿਆ ਜਾ ਆਪਣੀ ਫੌਜ ਦੇ ਵਿੱਚੋਂ ਕੋਈ ਨੌਜਵਾਨ ਲੈ ਕੇ ਆ ਜਿਹੜਾ ਸਾਡੀ ਰੈਫਲ ਦੇ ਸਾਹਮਣੇ ਨਿਸ਼ਾਨੇ ਦੇ ਸਾਹਮਣੇ ਖੜੇ ਤੇ ਅਸੀਂ ਇਹ ਬੰਦੂਕ ਪਰਖ ਪਰਖ ਕਰਨੀ ਹੈ ਪਰਖ ਕਰਕੇ ਫੇਰ ਹੀ ਆਪਣੇ ਕੋਲ ਰੱਖਣੀ ਹੈ ਹੁਣ ਦੱਲੇ ਬੜੇ ਚਾਹੀ ਚਾਹੀ ਗਿਆ ਕਿ ਮੇਰੇ ਜਵਾਨਾਂ ਨੇ ਬੰਦੂਕ ਦੇ ਸਾਹਮਣੇ ਖੜ ਜਾਣਾ ਤੇ ਸਤਿਗੁਰੂ ਦੇ ਮਨ ਵਿੱਚ ਮੇਰੀ ਬੜੀ ਥਾਂ ਬਣ ਜਾਣੀ ਹੈ ਪਰ ਜਦੋਂ ਦੱਲੇ ਨੇ ਜਾ ਕੇ ਕਿਹਾ ਕਿ ਆਓ ਤੁਹਾਨੂੰ ਸਤਿਗੁਰੂ ਜੀ ਨੇ ਸੱਦਿਆ ਹੈ ਅਤੇ ਸਤਗੁਰੂ ਮੁਕਤੀ ਦੇ ਦੇਣਗੇ ਤੇ ਤੁਹਾਡੇ ਪਰਿਵਾਰ ਦਾ ਜਿੰਨਾ ਵੀ ਖਰਚਾ ਹੋਵੇਗਾ ਬਹੁਤ ਸਾਰੇ ਵੱਡੇ ਵੱਡੇ ਇਨਾਮ ਦੇਗਾ ਤੇ ਸਤਗੁਰੂ ਜੀ ਦੀ ਬੰਦੂਕ ਦੇ ਅੱਗੇ ਪਰਖ ਕਰਨ ਵਾਸਤੇ ਸਾਹਮਣੇ ਆਓ ਪਰ ਡੱਲੇ ਦੇ ਸਾਥੀ ਡੱਲੇ ਦੇ ਫੌਜਦਾਰ ਡੱਲੇ ਦੇ ਨੌਜਵਾਨ ਕਹਿਣ ਲੱਗੇ ਸਰਦਾਰ ਜੀ ਜੇ ਕਿਤੇ ਕੋਈ ਮਹਿੰਮ ਹੁੰਦੀ ਜੇ ਕਿਤੇ ਕੋਈ ਲੜਾਈ ਹੁੰਦੀ ਜੇ ਕਿਤੇ ਮੁਕਾਬਲਾ ਕਰਨਾ ਹੁੰਦਾ ਅਸੀਂ ਕਦੇ ਨਾ ਪਿੱਛੇ ਹਟਦੇ ਪਰ ਇੱਥੇ ਤਾਂ ਅਨਾਹੀ ਮਰਨ ਵਾਲੀ ਗੱਲ ਹੈ ਇੱਥੇ ਕੋਈ ਮੁਕਾਬਲਾ ਨਹੀਂ ਹੈ ਇੱਥੇ ਕੋਈ ਕਿਸੇ ਨਾਲ ਜੁੱਧ ਨਹੀਂ ਲੜਨਾ ਤੇ ਕੇਵਲ ਬੰਦੂਕ ਦੇ ਅੱਗੇ ਖੜਨਾ ਹੈ ਤੇ ਡੱਲਾ ਕਹਿਣ ਲੱਗਾ ਤੁਹਾਨੂੰ ਮੁਕਤੀ ਮਿਲ ਜਾਏਗੀ ਮੂੰਹ ਮੰਗੇ ਇਨਾਮ ਮੈਂ ਦੇਵਾਂਗਾ ਪਰ ਡੱਲੇ ਦੇ ਨਾਲ ਦੇ ਸਾਥੀ ਕਹਿਣ ਲਗੇ ਜੇ ਮੁਕਤੀ ਦੀ ਹੀ ਗੱਲ ਹੈ ਤੇ ਆਪ ਮੁਕਤੀ ਲੈ ਲਓ ਆਪ ਅੱਗੇ ਖੜ ਜਾਓ ਦੱਲਾ ਨਿੰਮੋ ਝੂਣਾ ਹੋਇਆ ਤੇ ਨਿਵੀ ਪਾ ਕੇ ਵਾਪਸ ਆ ਗਿਆ ਕਹਿਣ ਲੱਗਾ ਸਤਿਗੁਰੂ ਜੀ ਇਸ ਤਰ੍ਹਾਂ ਅਨਾਈ ਮੌਤੇ ਮਰਨ ਵਾਸਤੇ ਕੋਈ ਤਿਆਰ ਨਹੀਂ ਜੇ ਤੁਸੀਂ ਚਾਹੁੰਦੇ ਹੋ ਕਿਉਂਕਿ ਉਹਨੇ ਵੀ ਗੱਲ ਨੂੰ ਟਾਲਣਾ ਚਾਹਿਆ ਕਹਿੰਦਾ ਜੇ ਤੁਸੀਂ ਚਾਹੁੰਦੇ ਹੋ ਬੱਕਰਾ ਮੰਗਾ ਦੇਆ ਤੇ ਬੱਕਰੇ ਦੇ ਉੱਤੇ ਆਪਾਂ ਬੰਦੂਕ ਦੀ ਪਰਖ ਕਰ ਲੈਨੇ ਆ ਜੇ ਤੁਸੀਂ ਕਹਿੰਦੇ ਹੋ ਕੋਈ 12 ਸਿੰਘਾ ਹਰਨ ਕੋਈ ਸ਼ੇਰ ਕੋਈ ਹਾਥੀ ਲਿਆ ਕੇ ਖੜਾ ਕਰਕੇ ਆਪਾਂ ਪਰਖ ਕਰ ਲੈਨੇ ਆ ਪਰ ਸਤਿਗੁਰੂ ਕਹਿਣ ਲੱਗੇ ਦੱਲਿਆ ਗੱਲ ਇਹ ਨਹੀਂ ਗੱਲ ਹਿੰਮਤ ਦੀ ਹੈ ਤੇ ਗੱਲ ਕੁਰਬਾਨੀ ਦੀ ਹੈ ਗੱਲ ਮਰਜੀਵੜਿਆਂ ਦੀ ਹੈ ਗੱਲ ਸੂਰਬੀਰਾਂ ਦੀ ਹੈ ਗੱਲ ਉਸ ਖਾਲਸੇ ਦੀ ਹੈ ਜਿਨੇ ਕੁਰਬਾਨੀਆਂ ਦੇ ਕੇ ਆਪਣੇ ਸੀਸ ਬਲੀਦਾਨ ਦੇ ਕੇ ਆਪਣੇ ਸੀਸ ਕਟਾ ਕੇ ਇਸ ਸਿੱਖੀ ਨੂੰ ਪ੍ਰਾਪਤ ਕੀਤਾ ਇਸ ਕਰਕੇ ਉਹਨਾਂ ਸੂਰਮਿਆਂ ਦਾ ਬਹੁਤ ਫਰਕ ਹੈ ਮੁਕਤੀ ਤੈਨੂੰ ਅਸੀਂ ਦੇ ਦੇਵਾਂਗੇ ਤੇ ਤੂੰ ਹੀ ਖੜ ਜਾ ਪਰ ਅੰਲਾ ਕਹਿੰਦਾ ਮਹਾਰਾਜ ਮੇਰਾ ਵੀ ਦਿਲ ਡੋਲ ਗਿਆ ਸਤਿਗੁਰੂ ਕਹਿੰਦੇ ਚੰਗਾ ਫਿਰ ਸੇਵਾਦਾਰ ਨੂੰ ਆਵਾਜ਼ ਦਿੱਤੀ ਕਿ ਜਾ ਲੰਗਰਾਂ ਵਿੱਚ ਜਾ ਕੇ ਆਵਾਜ਼ ਦੇ ਕੋਈ ਸੂਰਮਾ ਆਵੇ ਸਤਗੁਰੂ ਜੀ ਨੇ ਬੰਦੂਕ ਦੀ ਪਰਖ ਕਰਨੀ ਹੈ ਤੇ ਆ ਕੇ ਗੋਲੀ ਦੇ ਅੱਗੇ ਖੜੇ ਤੇ ਬੰਦੂਕ ਚਲਾ ਕੇ ਗੋਲੀ ਮਾਰ ਕੇ ਪਰਖ ਕਰਨੀ ਹੈ ਕਿ ਗੋਲੀ ਪਾਰ ਲੰਘਦੀ ਹੈ ਬੰਦੇ ਦੇ ਉਂ ਕਿ ਨਹੀਂ ਹੁਣ ਸੇਵਾਦਾਰ ਨੇ ਜਾ ਕੇ ਆਵਾਜ਼ ਦਿੱਤੀ ਸਿੱਖ ਫੌਜਾਂ ਵਿੱਚ ਆਖਿਆ ਕਿ ਉਠੋ ਕੋਈ ਸੂਰਮਾ ਆਓ ਕੋਈ ਸੂਰਮਾ ਕਿ ਜਿਹੜਾ ਸਤਗੁਰੂ ਜੀ ਦੀ ਬੰਦੂਕ ਦੀ ਗੋਲੀ ਦਾ ਨਿਸ਼ਾਨਾ ਬਣੇ ਸਤਪੁਰ ਜੀ ਨੇ ਗੋਲੀ ਦਾ ਨਿਸ਼ਾਨਾ ਪਰਖਣਾ ਬੰਦੂਕ ਪਰਖ ਕੇ ਆਪਣੇ ਪਾਸ ਰੱਖਣੀ ਹੈ ਤੇ ਵੇਖੋ ਹਿੰਮਤ ਖਾਲਸੇ ਦੀ ਵੇਖੋ ਮਰਜੀ ਵੜਿਆਂ ਦੀ ਹਿੰਮਤ ਕਿ ਕਿਵੇਂ ਜੂਝਣ ਵਾਲੇ ਮੌਤ ਨੂੰ ਮੁਖੋਲਾ ਕਰਨ ਵਾਲੇ ਅਤੇ ਸਤਗੁਰ ਜੀ ਲਈ ਕੁਰਬਾਨੀ ਕਰਨ ਵਾਲੇ ਸਿੰਘ ਕਿਵੇਂ ਅੱਗੇ-ਅੱਗੇ ਹੁੰਦੇ ਨੇ ਹਿੰਮਤ ਕਰੇ ਜਵਾਨਾ ਜੇ ਆਪਣੀ ਤੂੰ ਦੁਨੀਆ ਨੂੰ ਪੈਰੀ ਪਾ ਸਕਦਾ ਹੈ ਅਗ ਲਾ ਕੇ ਵਿੱਚ ਸਮੁੰਦਰਾਂ ਦੇ ਬਰਫੋਂ ਅੰਗਿਆਰ ਬਣਾ ਸਕਦਾ ਤੂੰ ਖਤਰਿਆਂ ਦੇ ਨਾਲ ਖੈ ਖੈ ਕੇ ਮੋਇਆ ਵਿੱਚ ਜ਼ਿੰਦਗੀ ਪਾ ਸਕਦਾ ਹੈ ਹਰੀ ਏਕਾ ਕਰਕੇ ਭਾਰਤ ਵਿੱਚ ਤੂੰ ਇਨਕਲਾਬ ਲਿਆ ਸਕਦਾ ਹੈ ਇਸ ਕਰਕੇ ਉਹਨਾਂ ਮਰਜੀਵੜਿਆ ਨੇ ਮਰਜੀਵੜਿਆਂ ਦੀ ਗਾਥਾ ਜਿਨ੍ਹਾਂ ਨੇ ਕਦੀ ਆਪੇ ਨੂੰ ਆਪਣਾ ਸਮਝਿਆ ਨਹੀਂ ਗੁਰੂ ਦਾ ਬਾਣਾ ਤੇ ਗੁਰੂ ਦਾ ਤਨ ਤਨ ਮਨ ਤਨ ਸਭ ਸੌਂਪ ਗੁਰੂ ਕੋ ਹੁਕਮ ਮੰਨੀਆਂ ਪਾਈ ਹੈ ਕੌਣ ਆਏ ਨੇ ਇੱਕ ਸਿੰਘ ਦਸਤਾਰ ਸਜਾਰਿਆ ਭਾਈ ਵੀਰ ਸਿੰਘ ਤੇ ਇੱਕ ਸਿੰਘ ਉਹਦੇ ਕੋਲ ਬੈਠਾ ਹੋਇਆ ਹੈ ਧੀਰ ਸਿੰਘ ਇਹ ਦੋਵਾਂ ਜਣਿਆਂ ਨੇ ਆਵਾਜ਼ ਸੁਣੀ ਹੈ ਤੇ ਸ਼ਾਲਾ ਮਾਰਦੇ ਸਤਿਗੁਰੂ ਜੀ ਦੇ ਸਾਹਮਣੇ ਆ ਗਏ ਨੇ ਹੁਣ ਸਤਿਗੁਰੂ ਜੀ ਕਹਿ ਰਹੇ ਨੇ ਕਿ ਮੈਨੂੰ ਤੇ ਇੱਕ ਮੈਂ ਤੇ ਇੱਕ ਨੂੰ ਬੁਲਾਇਆ ਸੀ ਤੁਸੀਂ ਦੋ ਆ ਗਏ ਹੋ ਤੇ ਉਹ ਕਹਿੰਦਾ ਕਿ ਦੋਵੇਂ ਸਿੰਘ ਆਪਸ ਵਿੱਚ ਧੱਕੇ ਨਾਲ ਅੱਗੇ ਹੋ ਹੋ ਕੇ ਕਹਿੰਦੇ ਨੇ ਕਿ ਮੇਰੇ ਗੋਲੀ ਪਹਿਲਾਂ ਸਤਗੁਰੂ ਜੀ ਦੇ ਲੱਗੇ ਤੇ ਦੂਸਰਾ ਕਹਿੰਦਾ ਮੇਰੇ ਲੱਗੇ ਉਹ ਕਹਿੰਦਾ ਧੀਰ ਸਿੰਘ ਕਹਿੰਦਾ ਕਿ ਮੈਂ ਸਤਗੁਰੂ ਜੀ ਪਹਿਲਾਂ ਆਵਾਜ਼ ਮੈਂ ਸੁਣੀ ਹੈ ਤੇ ਵੀਰ ਸਿੰਘ ਕਹਿੰਦਾ ਸਤਗੁਰੂ ਜੀ ਪਹਿਲਾਂ ਆਵਾਜ਼ ਮੈਂ ਸੁਣੀ ਹੈ ਇਸ ਕਰਕੇ ਸਤਗੁਰੂ ਜੀ ਨੇ ਦੋਵਾਂ ਨੂੰ ਸਾਹਮਣੇ ਖੜਾ ਕਰ ਲਿਆ ਅਤੇ ਨਿਸ਼ਾਨਾ ਸਿੱਧਣ ਲੱਗੇ ਸਤਗੁਰੂ ਜੀ ਨੇ ਨਿਸ਼ਾਨਾ ਸਿੱਧਿਆ ਪਰ ਜਿੱਧਰ ਨੂੰ ਸਤਗੁਰ ਜੀ ਮਾੜੀ ਜੀ ਵੀ ਬੰਦੂਕ ਦੀ ਨਾਲ ਹੀ ਕਰਦੀ ਨੇ ਉਧਰ ਨੂੰ ਹੀ ਸਿੰਘ ਹੋ ਜਾਂਦੇ ਨੇ ਇਸ ਕਰਕੇ ਇਸ ਕੁਰਬਾਨੀ ਭਰੇ ਇਤਿਹਾਸ ਨੂੰ ਜਿਸ ਨੂੰ ਗਿਆਨੀ ਬਲਬੀਰ ਸਿੰਘ ਵੀਰ ਸਮਰਾਲੇ ਵਾਲੇ ਦੀ ਕਲਮ ਤੋਂ ਦਾਸ ਗਿਆਨੀ ਕੁਲਦੀਪ ਸਿੰਘ ਅਣਖੀ ਅਤੇ ਪਟਿਆਲੇ ਵਾਲੀਆਂ ਬੀਬੀਆਂ ਦਾ ਢਾਡੀ ਜੱਥਾ ਐਉਂ ਪੇਸ਼ ਕਰ ਰਿਹਾ ਹੈ